ਪਿੰਦਰ ਬੋਲਦਾ ਰਣੀਕੇ ਵਾਲਾ। ਹੁਣ ਤਾਂ ਕਣਕ ਵੀ ਵਧੀਆ ਨਿਕਲੀ ਐਤਕੀ ਤਾਂ ਲੈ ਕੇ ਜਾਊਂ ਪੈਸੇ।
ਉਹ ਦੇ ਦਾਂਗੇ ਯਾਰ, ਹਜੇ ਮੱਕੀ ਮੁੱਕੀ ਬੀਜ ਕੇ ਦੇਵਾਂਗੇ ਓਏ, ਕਿਧਰੇ ਨਹੀਂ ਭੱਜਣ ਲੱਗਿਆ ਯਾਰ ਤੂੰ।
ਨਾ ਤੂੰ ਹੁਣ ਹੈ ਕਿੱਥੇ ਆ ਹੁਣ, ਪਹਿਲਾਂ ਐ ਦੱਸ ਤੂੰ।
ਉਹ ਯਾਰ ਮੈਂ ਤਾਂ ਗਿਆ ਹਾਂ ਬਾਈ ਬਾਹਰ, ਰਫਤਾਂ ਗਿਆ ਹਾਂ ਮੈਂ ਤਾਂ ਪਹਾੜਾਂ 'ਤੇ ਗੇੜੇ ਕੱਢਣ ਯਾਰ।
ਅੱਛਾ, ਰੋਹਤਾਂਗ ਗਿਆ ਹੋਇਆ ਤੂੰ ਪਹਾੜਾਂ 'ਚ ਲੈ ਕੇ ਸਾਡਾ ਪੰਜਾਹ ਹਜ਼ਾਰ ਰੁਪਿਆ ਹੈ।
ਹਾਂ। ਪੰਜਾਹ ਹਜ਼ਾਰ ਪੰਜਾਹ ਹਜ਼ਾਰ ਦੇ ਦਾਂਗੇ ਯਾਰ ਜੱਦੇ ਆਏ ਯਾਰ।
ਤੇ ਦੇ ਕੇ ਪਰਾਂ ਕਰ ਦੇ, ਪੰਜਾਹ ਹਜ਼ਾਰ ਹੀ ਹੈ।
ਉਹ ਦੇ ਦਾਂਗੇ ਜੱਦੇ ਆ ਗਏ, ਤੈਨੂੰ ਮੈਂ ਕਹੀਦਾ ਜਾਨਾ ਯਾਰ, ਕਿਉਂ ਤੂੰ ਮੇਰਾ ਦਿਮਾਗ ਖਰਾਬ ਕਰਿਆ ਫੋਨ ਕਰ ਕਰਕੇ, ਮੈਨੂੰ ਡਿਗਾ ਦੇਂਗਾ ਯਾਰ ਪਹਾੜੀਆਂ ਜੇ ਚ ਤੂੰ।
ਅੱਛਾ, ਡਿੱਗੇ ਹੀ ਆ ਹੈ ਤੂੰ ਹੁਣ। ਮਗਰ ਦੇਖ, ਤੇਰੇ ਮਗਰ ਗਧਿਆਂ ਤੇ ਵੀ ਬੈਠੇ ਹੁੰਦੇ ਨੇ ਲੋਕ।
ਉਹ ਯਾਰ ਮੈਂ ਅਸੀਂ ਗਧਿਆਂ ਗੁੱਧਿਆਂ ਨਹੀਂ ਚੜਦੇ ਬਈ, ਅਸੀਂ ਤਾਂ ਉਹ ਡੰਡੇ ਜੇ ਲਈ ਫਿਰਦੇ ਆਂ ਜੇ ਮਾਰਨ ਵਾਲੇ ਹੱਥ 'ਚ, ਸਾਨੂੰ ਲੋੜ ਨਹੀਂ ਗਧਿਆਂ ਗੁੱਧਿਆਂ ਦੀ।
ਮਗਰ ਦੇਖ ਤਾਂ ਸਹੀ।